ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਆਦੇਸ਼ਾਂ ਤੇ ਐਨ ਐਸ ਜੀ ਕਮਾਂਡੋਆਂ ਦੀ ਟੀਮ ਦਿੱਲੀ ਦੇ ਬੰਬ ਧਮਾਕੇ ਵਾਲੀ ਜਗ੍ਹਾ ਤੇ ਪਹੁੰਚ ਗਈ ਹੈ। ਉਹਨਾਂ ਨੇ ਸਾਰੇ ਇਲਾਕੇ ਨੂੰ ਘੇਰਾ ਪਾ ਲਿਆ ਹੈ ਤਾਂ ਕਿ ਅੱਤਵਾਦੀਆਂ ਵੱਲੋਂ ਕੋਈ ਹੋਰ ਧਮਾਕਾ ਨਾ ਕੀਤਾ ਜਾ ਸਕੇ। ਉਹਨਾਂ ਵੱਲੋਂ ਬਰੂਦ ਦੀ ਜਾਂਚ ਕੀਤੀ ਜਾ ਰਹੀ ਹੈ, ਕਿਹੜਾ ਬਰੂਦ ਵਰਤਿਆ ਜਾ ਰਿਹਾ ਹੈ ਅਤੇ ਲੋਕਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਅੱਤਵਾਦੀਆਂ ਦਾ ਸੁਰਾਗ ਲਗਾਉਣ ਲਈ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾਵੇਗੀ ਅਤੇ ਬਰੂਦ ਨੂੰ ਅਤੇ ਕਾਰ ਦੇ ਵੱਖ-ਵੱਖ ਟੁਕੜਿਆਂ ਨੂੰ ਲੈਬਾਂ ਵਿੱਚ ਜਾਂਚ ਕਰਨ ਤੋਂ ਬਾਅਦ ਪਤਾ ਲਗਾਉਣ ਦੀ ਕੋਸ਼ਿਸ਼ ਕਰੇਗੀ ਕਿ ਬੰਬ ਧਮਾਕੇ ਵਿੱਚ ਕਿਹੜਾ ਬਰੂਦ ਵਰਤਿਆ ਗਿਆ ਹੈ ਅਤੇ ਕਿਸ ਮੰਤਵ ਲਈ ਇਹ ਧਮਾਕਾ ਕੀਤਾ ਗਿਆ ਹੈ ਅਤੇ ਇਲਾਕੇ ਵਿੱਚ ਕੋਈ ਹੋਰ ਅੱਤਵਾਦੀ ਘਟਨਾ ਅੱਤਵਾਦੀ ਕਾਰਨ ਦੇ ਰੂਪ ਵਿੱਚ ਤਾਂ ਨਹੀਂ ਹਨ। ਐਸ ਐਨ ਐਸ ਜੀ ਕਮਾਂਡੋ ਨੇ ਸਾਰੇ ਇਲਾਕੇ ਨੂੰ ਘੇਰ ਕੇ ਲੋਕਾਂ ਤੋਂ ਵੀ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਹੈ। ਐਨ ਐਸ ਜੀ ਕਮਾਂਡੋ ਦੇਸ਼ ਦੀ ਸਭ ਤੋਂ ਉੱਚ ਪੱਧਰ ਦੀ ਟੀਮ ਹੈ। ਪੁਲਿਸ ਅਤੇ ਦੇਸ਼ ਦੀਆਂ ਹੋਰ ਖੁਫੀਆ ਏਜੰਸੀਆਂ ਵੀ ਇਲਾਕੇ ਵਿੱਚ ਪੂਰੀ ਤਰ੍ਹਾਂ ਨਾਲ ਸਰਗਰਮ ਹੋ ਗਈਆਂ ਹਨ, ਕਿਉਂਕਿ ਇਹ ਲਾਲ ਕਿਲ੍ਹੇ ਦੇ ਨੇੜੇ ਉਸ ਥਾਂ ਤੇ ਬੰਬ ਧਮਾਕਾ ਕੀਤਾ ਗਿਆ ਹੈ ਜਿੱਥੇ ਕਿ ਬਹੁਤ ਹੀ ਭੀੜ ਭੜੱਕਾ ਰਹਿੰਦਾ ਹੈ। ਆਮ ਤੌਰ ਤੇ ਲੋਕ ਜਿੱਥੇ ਸ਼ਾਪਿੰਗ ਕਰਨ ਲਈ ਜਾਂ ਹੋਰ ਵਸਤਾਂ ਲੈਣ ਲਈ ਆਏ ਹੁੰਦੇ ਹਨ। ਇਹ ਬਹੁਤ ਹੀ ਭੀੜ ਭੜੱਕੇ ਵਾਲੀ ਜਗ੍ਹਾ ਹੈ, ਇਸ ਲਈ ਐਨ ਐਸ ਜੀ ਕਮਾਂਡੋ ਨੇ ਪੂਰੀ ਤਰ੍ਹਾਂ ਨਾਲ ਇੱਥੇ ਮੋਰਚਾ ਸੰਭਾਲ ਲਿਆ ਹੈ ਤਾਂ ਕਿ ਕੋਈ ਹੋਰ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਕਿਉਂਕਿ ਹੁਣ ਠੰਡ ਦੇ ਦਿਨ ਸ਼ੁਰੂ ਹੋ ਚੁੱਕੇ ਹਨ ਅਤੇ ਸੁਰੱਖਿਆ ਏਜੰਸੀਆਂ ਅਤੇ ਪੁਲਿਸ ਨੂੰ ਕਿਸੇ ਬੁੱਕਲ ਵਿੱਚੋਂ ਕਿਸੇ ਦਾ ਹਥਿਆਰ ਕਢਾਉਣਾ ਸੌਖੀ ਗੱਲ ਨਹੀਂ, ਕਿਉਂਕਿ ਠੰਡ ਕਾਰਨ ਕੋਈ ਵੀ ਕੋਈ ਚਾਦਰ ਜਾਂ ਲੋਈ ਲੈ ਕੇ ਰੱਖ ਸਕਦਾ ਹੈ, ਜਿਸ ਕਾਰਨ ਹਰ ਇੱਕ ਸ਼ੱਕੀ ਵਿਅਕਤੀ ਤੇ ਨਜ਼ਰ ਰੱਖੀ ਜਾ ਰਹੀ ਹੈ। Railway station railway station, bus stand ਅਤੇ ਏਅਰਪੋਰਟ ਤੇ ਐਨ ਐਸ ਜੀ ਕਮਾਂਡੋ ਵੱਲੋਂ ਸਖਤ ਚੈਕਿੰਗ ਕੀਤੀ ਜਾ ਰਹੀ ਹੈ। ਹਰ ਆਉਣ ਜਾਣ ਵਾਲੇ ਤੇ ਸ਼ੱਕੀ ਨਿਗਾਹ ਰੱਖੀ ਜਾ ਰਹੀ ਹੈ ਅਤੇ ਪੁਲਿਸ ਤੇ ਏਜੰਸੀਆਂ ਵੱਲੋਂ ਇਹ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਕਿਸ ਜਥੇਬੰਦੀ ਵੱਲੋਂ ਜਾਂ ਕਿਸ ਅੱਤਵਾਦੀ ਜਥੇਬੰਦੀ ਵੱਲੋਂ ਕੀਤਾ ਗਿਆ ਇਹ ਘਿਨਾਉਣਾ ਬੰਬ ਧਮਾਕਾ ਹੈ ਅਤੇ ਕਿਸ ਦੀ ਸ਼ਹਿ ਤੇ ਇਹ ਧਮਾਕਾ ਕੀਤਾ ਗਿਆ ਹੈ, ਕਿ ਅੱਤਵਾਦੀਆਂ ਦਾ ਕੋਈ ਹੋਰ ਮੰਤਵ ਤਾਂ ਨਹੀਂ ਹੈ। ਸਾਰੀ ਹੀ ਜਾਣਕਾਰੀ ਐਨ ਐਸ ਜੀ ਇਸ ਏਜੰਸੀ ਵੱਲੋਂ ਜੁਟਾਈ ਜਾ ਰਹੀ ਹੈ, ਜਿਸ ਦੀ ਸਹਾਇਤਾ ਲਈ ਪੁਲਿਸ ਅਤੇ ਹੋਰ ਖੁਫੀਆ ਏਜੰਸੀਆਂ ਵੀ ਸਰਗਰਮ ਹੋ ਚੁੱਕੀਆਂ ਹਨ।